ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ। ਬਾਈ ਕੋਲ ਟੌਪ ਦਾ ਝੋਟਾ ਜੀ, ਠੀਕ ਹੈ। ਮੀਟਿੰਗ ਫੀਸ ਬਾਈ ਦੀ ਚਾਲੂ ਹੈ ਜੀ, ਠੀਕ ਹੈ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਠੀਕ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣੇ ਨੌਰੇ ਤੇ ਪਹੁੰਚੇ ਹੋ ਤੇ ਆਪਣੇ ਜਾਨਵਰ ਦੀ ਵੀਡੀਓ ਸ਼ੇਅਰ ਕਰੋਗੇ ਤੇ ਸਾਰੇ ਜਿਹੜੇ ਸਰੋਤੇ ਵੀਰ ਦੇਖਦੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹਾਂਜੀ,
ਇਹਦਾ ਪਹਿਲਾਂ ਦੱਸੋ ਜੀ ਸਭ ਤੋਂ ਵੀ ਕਿਹੜੇ ਦਾ ਬੱਚਾ ਜੀ ਝੋਟੇ ਦਾ ਇਹ?
ਇਹ ਮੋਦੀ ਦਾ ਜੀ।
ਮੋਦੀ ਦਾ, ਜਿਹੜੇ ਤੇ ਅੱਜ ਕੱਲ ਬਹੁਤ ਮਸ਼ਹੂਰ ਟੀਕੇ ਚੱਲ।
ਹਾਂਜੀ, ਬਹੁਤ ਜੀ, ਹਾਂਜੀ, ਬਹੁਤ ਚੰਗਾ ਰਿਜ਼ਲਟ ਵੀ ਬਹੁਤ ਚੰਗਾ ਆਇਆ ਜੀ।
ਹਾਂਜੀ ਹਾਂਜੀ। ਤੇ ਇਹਦਾ ਰਿਜ਼ਲਟ ਆ ਗਿਆ ਜੀ ਆਪਣੇ ਕੋਲ?
ਹਾਂਜੀ ਹਾਂਜੀ ਹਾਂਜੀ। ਪਰ ਪਰ ਜਿਹੜੀਆਂ ਜਣੀ ਦੀ ਜਾਨਵਰ ਜਿੰਨੇ ਤੋਂ ਵੇਟ ਕਰਾਏ ਸੀਗੇ ਤੇ ਉਹ ਸਾਰੇ ਦੇ ਸਾਰੇ ਜਣੀ ਦੀ ਕੱਟੀਆਂ ਵੀ ਬਹੁਤ ਸੋਹਣੀਆਂ ਆਈਆਂ ਇਹਦੀਆਂ।
ਕਿੰਨੇ ਟਾਈਮ? ਹਾਂਜੀ। ਠੀਕ ਹੈ ਜੀ।
ਹਾਂ, ਸੂਪੀਆਂ ਮੱਝਾਂ ਇਹਦੀਆਂ ਜਣੀ ਦੀ ਪਾਰ ਵਾਲੀਆਂ।
ਠੀਕ ਹੈ ਜੀ। ਕਿੰਨੇ ਟਾਈਮ ਦਾ ਹੋ ਗਿਆ ਜੀ ਬੱਚਾ ਇਹ?
ਇਹ ਤਿੰਨ ਸਾਲ ਦਾ ਹੋ ਗਿਆ ਜੀ।
ਠੀਕ ਹੈ, ਦੇਖੋ ਦੇਖ ਸਕਦੇ ਭਰਾ ਪਲਿਆ ਪਲੋਸਾ।
ਹਾਂਜੀ, ਤਿੰਨ ਤੋਂ ਘੱਟ ਹੀ ਆਗਾ, ਵੱਧ ਨਹੀਂ ਜਣੀ ਦੀ।
ਠੀਕ ਹੈ ਜੀ। ਮੋਦੀ ਦਾ ਬੱਚਾ ਜੀ ਇਹ, ਦੇਖ ਸਕਦੇ ਹੋ ਟੈਸਟੀਕਲ, ਠੀਕ ਹੈ ਨਾ।
ਹਾਂਜੀ,
ਤੇ ਪਲਿਆ ਪਲੋਸਾ ਬਾਈ ਦਾ ਚੰਗਾ ਸਾਂਭਿਆ ਵਾ।
ਆਪਣੇ ਆਪ ਦੀਆਂ ਚਾਰ ਮੱਝਾਂ ਇਹਦੇ ਤੋਂ ਆਹੋ ਗੱਭਣਾਂ ਜੀ ਘਰੇ।
ਠੀਕ ਆ, ਉਹ ਰਿਜ਼ਲਟ ਘੱਟ ਹੈਗੀ ਆਪਣੇ ਕੋਲ?
ਘੱਟ ਤੋਂ ਘੱਟ ਡੇਢ ਸੌ ਮੱਝ ਇਹਦੇ ਤੋਂ ਗੱਭਣ ਹੋ ਕੇ ਜਾਣੀ ਦੀ ਜੇ ਵੀ ਕੋਈ ਅੜੀਆਂ ਮੱਝਾਂ ਆਉਂਦੀਆਂ ਪਿੰਡ ਪੁੰਡ ਚੋਂ ਤੇ ਬਸ ਪਾਸ ਹੀ ਆ ਗਈਆਂ ਜਾਣੀ ਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਫੇਸ ਕੁਆਲਿਟੀ ਬਹੁਤ ਵਧੀਆ ਜੀ, ਦੇਖ ਸਕਦੇ ਸਿੰਗ ਸੁੰਗ ਤੇ ਪਲਿਆ ਪਲੋਸਾ ਚੰਗਾ, ਕੱਦ ਕੁੱਦ ਕਾਠ ਚੰਗਾ। ਤੇ ਇਹਦੀ ਮਾਂ ਦਾ ਰਿਕਾਰਡ ਰਿਕੂਡ ਦਾ ਤਾਂ ਪਤਾ ਜੀ ਤੁਹਾਨੂੰ? ਪਤਾ ਜੀ
ਬਹੁਤ ਸਿਰਾ ਰਿਕਾਰਡ ਸੀਗੀ ਜਾਣੀ ਦੀ, ਵੀਹ ਬਾਈ ਲੀਟਰ ਤੋਂ ਉੱਪਰ ਸੀਗਾ ਜਾਣੀ ਦੀ।
ਜਿਹੜੀ ਦਾ ਬੱਚਾ ਸੀ ਤੁਹਾਡੇ ਕੋਲ। ਠੀਕ ਠੀਕ ਹੈ।
ਹਾਂਜੀ, ਜਿਹੜੀ ਦਾ ਇਹ ਬੱਚਾ ਤੇ ਹਾਂਜੀ, ਅਸੀਂ ਆਪ ਭਰਵਾਇਆ ਜੀ ਖੁਦ।
ਟੀਕਾ ਤੁਸੀਂ ਭਰਵਾਇਆ ਸੀ ਕਿ ਮੋਦੀ ਦਾ? ਠੀਕ ਹੈ ਜੀ।
ਅਸੀਂ ਦੋ ਮੁੰਡਿਆਂ ਨੇ ਭਰਵਾਇਆ ਸੀ, ਇੱਕ ਮੇਰਾ ਯਾਰ ਦੋਸਤ ਸੀ, ਉਹ ਮੱਝ ਉਹਦੀ ਸੀਗੀ ਬਾਹਲੀ ਚੰਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਕਹਿੰਦਾ ਵੀ ਜੇ ਤਾਂ ਕੱਟੀ ਦਿੱਤੀ ਤਾਂ ਮੇਰੀ, ਮੈਂ ਕਿਹਾ ਜੇ ਕੱਟਾ ਦੇਵੇ, ਫਿਰ ਕੱਟਾ ਦਿੱਤਾ ਜੀ।
ਹਾਂ,
ਫਿਰ ਮੈਂ ਉਹ ਤੋਂ ਲਾਇਆ ਸੀਗਾ ਚਾਰ ਮਹੀਨਿਆਂ ਦਾ, ਘਰੇ ਆਪਦਾ ਪਾਲਿਆ ਹੋਇਆ ਜੀ, ਕੋਈ ਮਰਜ਼ੀ ਖੋਲੀ ਫਿਰੇ, ਜੈਲਾ ਵੀ ਬਹੁਤ ਜ਼ਿਆਦੇ ਆ, ਨਾ ਪਸ਼ੂ ਨੂੰ ਨਾ ਮੱਝ ਨੂੰ ਕਿਸੇ ਵੀ ਚੀਜ਼ ਨੂੰ ਨਹੀਂ ਮਾਰਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹੇ ਜਿਹੇ ਫਿਰ ਇਹਦੇ ਬੱਚੇ ਹੋਣੇ ਆ।
ਠੀਕ ਹੈ ਜੀ।
ਠੰਡੇ ਜੇ ਆਪ ਠੰਡਾ ਤਾਂ ਮੂਹਰੇ ਬੱਚੇ ਵੀ ਠੰਡੇ ਹੋਣਗੇ।
ਹਾਂਜੀ ਹਾਂਜੀ।
ਜੇ ਪਸ਼ੂ ਜਿਹੜਾ ਗਰਮਾ ਸਾਹਣ ਜਾਂ ਮਾਰਦਾ ਜਾਂ ਭਿੜਦਾ ਜਾਂ ਟੱਕਰ ਲਾਉਂਦਾ ਜਾਂ ਪਸ਼ੂ ਨੂੰ ਕੁਛ ਵੀ ਕਰਦਾ, ਉਹਦੇ ਫਿਰ ਬੱਚੇ ਉਹੇ ਜਿਹੇ ਗਰਮ ਹੀ ਹੋਣੇ ਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਮਾੜਾ ਤੋਰ ਕੇ ਦਿਖਾ ਦਿਓ ਜੀ ਇਹਨੂੰ।
ਹਾਂਜੀ ਹਾਂਜੀ, ਤੋਰਦੇ
ਤੇ ਮੀਟਿੰਗ ਫੀਸ ਦਾ ਕੀ ਰੇਟ ਆ ਜੀ ਹੁਣ ਹੁਣ ਪਹਿਲਾਂ ਪਹਿਲਾਂ ਸਟਾਰਟਿੰਗ?
ਪਹਿਲਾਂ ਪਹਿਲਾਂ ਹੁਣ ਜੀ ਹਜ਼ਾਰ ਰੁਪਈਆ ਜੀ ਇਹਦਾ ਕੇਰਾ।
ਜਮਾ ਜਾਇਜ਼।
ਹਾਂਜੀ, ਜੈ ਜੈ ਜੀ, ਬਸ ਰੇਟ ਰੱਖਿਆ ਜੀ ਵੀ ਐਂ ਆ ਵੀ ਆਉਣਾ ਵੀ ਹੁੰਦਾ ਬੰਦੇ ਨੇ, ਭਾੜਾ ਕਿਰਾਇਆ ਲਾ ਕੇ ਵੀ ਕਿਸੇ ਦਾ ਦਿਲ ਨਾ ਦੁਖੇ, ਜਾਣੀ ਦੀ ਬੱਚੇ ਲੈ ਕੇ ਫੇਰ ਪਤਾ ਲੱਗੂ ਜਦੋਂ ਬੱਚੇ ਲਊਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਕਿਰਾਇਆ ਪੈਂਦਾ। ਠੀਕ ਹੈ ਜੀ। ਠੀਕ ਹੈ ਜੀ, ਰਿਜ਼ਲਟ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਮੋੜ ਲਓ ਜੀ, ਦੇਖ ਸਕਦੇ ਹੋ ਭਰਾ, ਬਹੁਤ ਸੋਹਣਾ ਝੋਟਾ। ਬਾਕੀ ਦੱਸਿਆ ਹੀ ਬਾਈ ਨੇ ਆਪਾਂ ਨੂੰ ਰਿਜ਼ਲਟ। ਮੋਦੀ ਦਾ ਬੱਚਾ, ਠੀਕ ਹੈ ਜੀ। ਫੇਸ ਕੁਆਲਿਟੀ, ਸਿੰਗ ਸੁੰਗ, ਕਿਆ ਬਾਤ ਆ। ਠੀਕ ਹੈ ਜੀ। ਟੈਸਟੀਕਲ ਵੀ ਬਹੁਤ ਵਧੀਆ। ਤੋਰਾ ਤਾਰਾ ਦੇਖ ਸਕਦੇ ਹੋ, ਜਮਾ ਜਿਵੇਂ ਮਰਜ਼ੀ ਖੋਲੀ ਫਿਰੋ, ਬਾਈ ਕਹਿੰਦਾ ਧੱਕਾ ਜਮਾ ਹੀ ਨਹੀਂ ਕਰਦਾ। ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਦਿਖਾਉਣਾ ਇਹਦੀ ਚੰਗੀ ਤਰ੍ਹਾਂ ਮੂਹਰੋਂ। ਠੀਕ ਹੈ ਜੀ। ਦੇਖ ਸਕਦੇ ਹੋ ਕੱਦ ਕਾਠ। ਠੀਕ ਹੈ ਜੀ। ਲਓ ਜੀ, ਫੇਸ ਬਿਊਟੀ, ਕੰਨ ਕੁੰਨ, ਸਿੰਗ ਸੁੰਗ ਪੂਰਾ ਟੌਪ ਦਾ ਜੀ, ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਗਏ। ਬਾਈ ਨੰਬਰ ਵੀ ਦੱਸ ਦਿਓ ਜੀ ਆਪਣਾ।
ਨੜਿਨਵੇਂ ਇੱਕ ਸੌ ਇਕਤਾਲੀ ਪੱਚੀ ਛੇ ਸੌ ਤਰੇਹਠ।
ਹਾਂਜੀ। ਪੱਚੀ ਛੇ ਸੌ ਤਰੇਹਠ, ਠੀਕ ਹੈ ਜੀ।
ਨੜਿਨਵੇਂ ਇੱਕ ਸੌ ਇਕਤਾਲੀ ਪੱਚੀ ਛੇ ਸੌ ਤਰੇਹਠ।
ਹਾਂਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ।
ਹਾਂਜੀ।
ਕਈ ਵਾਰ ਅ, ਵੱਧ ਵੀ ਆ ਜਾਂਦਾ ਨਾ ਮੱਝਾਂ, ਉਦੋਂ ਫਿਰ ਔਖਾ ਹੋ ਜਾਂਦਾ ਪੁੱਛ ਕੇ ਬਾਈ ਨਾਲ ਗੱਲ ਕਰਕੇ।
ਧੀਰਾ ਸੈਦੋਕੇ।
ਹਾਂਜੀ।
ਧੀਰਾ ਸੈਦੋਕੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਮੋਦੀ ਦਾ ਰਿਜ਼ਲਟ ਬੱਚੇ ਦਾ, ਝੋਟੇ ਦਾ ਆਪਣੇ ਦਾ ਬੱਚਾ ਉਹਦਾ ਕੱਟੀ ਆ, ਦੇਖ ਸਕਦੇ ਹੋ। ਜਮਾਂ ਸਾਹਣ ਤੇ ਗਈ ਆ ਜੀ, ਠੀਕ ਹੈ। ਪਿੱਠ ਪੁੜਾ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਰਿਜ਼ਲਟ ਤੁਹਾਡੇ ਸਾਹਮਣੇ ਆ। ਬਾਈ ਜੀ ਨੇ ਪਹਿਲਾਂ ਛੱਡਿਆ ਨਹੀਂ ਸੀ ਮੀਟਿੰਗ ਦੀ ਖਾਤਰ, ਹੁਣ ਛੱਡਿਆ, ਠੀਕ ਹੈ ਨਾ ਇਹ। ਤੇ ਇਹਦਾ ਰਿਜ਼ਲਟ ਲੈ ਕੇ ਫੇਰ ਹੀ ਇਹਨੇ ਬਾਈ ਜੀ ਨੇ ਐਡ ਪਵਾਈ ਆ, ਠੀਕ ਹੈ ਜੀ। ਪਿੰਡ ਸੈਦੋਕੇ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਜ਼ਿਲ੍ਹਾ ਮੋਗਾ। ਬਾਈ ਨੇ ਮੀਟਿੰਗ ਫੀਸ ਵੀ ਜਾਇਜ਼ ਹੀ ਰੱਖੀ ਹੈ ਜੀ, ਹਜ਼ਾਰ ਕੁ ਰੁਪਈਆ ਰੱਖੀ ਹੈ ਫਿਲਹਾਲ, ਠੀਕ ਹੈ ਜੀ। ਦੇਖ ਸਕਦੇ ਹੋ ਬਿਊਟੀ ਕਿੰਨੀ ਆ ਕੱਟੀ ਦੀ। ਬਾਕੀ ਇਹ ਕੱਟੀ ਦੀ ਮਾਂ ਆਸ ਜੀ, ਠੀਕ ਹੈ ਜੀ, ਦੇਖ ਸਕਦੇ ਹੋ। ਬਾਕੀ ਵੱਧ ਜਾਣਕਾਰੀ ਬਾਈ ਜੀ ਤੋਂ ਫੋਨ ਤੇ ਲੈ ਲਓ, ਠੀਕ ਹੈ ਜੀ। ਮਿਲਦੇ ਹਾਂ, ਓਕੇ ਬਾਏ।